ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ ਆਪਾਂ ਲਾਈਨਿੰਗ ਵਾਲੇ ਕਮੀਜ਼ ਦੇ ਜਿੱਪ ਕਿਸ ਤਰ੍ਹਾਂ ਅਟੈਚ ਕਰਨੀ ਆ। ਲਾਈਨਿੰਗ ਵਾਲੀ ਕਮੀਜ਼ ਤੇ ਜਿੱਪ ਲਾਉਣ ਦਾ ਤਰੀਕਾ ਤੁਹਾਡੇ ਨਾਲ ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਵੀ ਆਪਾਂ ਜਿੱਪ ਕਿਸ ਤਰ੍ਹਾਂ ਲਾਉਣੀ ਆ। ਇਸ ਤਰ੍ਹਾਂ ਜਿਹੜਾ ਆਪਣਾ ਬੈਕ ਗਲਾ ਸੀਗਾ ਉਹ ਆਪਾਂ ਕੱਟ ਲਿਆ, ਜਿੰਨਾ ਆਪਾਂ ਡੂੰਘਾ ਰੱਖਣਾ ਸੀਗਾ ਓਨਾ ਕੱਟ ਕੇ ਤੇ ਆਪਾਂ ਸੈਂਟਰ ਦੇ ਵਿੱਚ ਕਰੀਜ਼ ਬਣਾ ਲੈਣੀ ਆ। ਸੈਂਟਰ ਦੇ ਵਿੱਚ ਆਪਾਂ ਕਰੀਜ਼ ਬਣਾ ਕੇ ਤੇ ਉਹਦੇ ਉੱਤੇ ਆਪਾਂ ਲਾਵਾਂਗੇ, ਜਿੱਥੇ ਆਪਾਂ ਜਿੱਪ ਲਾਉਣੀ ਉੱਥੇ ਕਰੀਜ਼ ਬਣਾਈ ਹੋਈ ਆ। ਤੇ ਫਿਰ ਆਪਾਂ ਪੇਸਟਿੰਗ ਪੱਟੀ ਲੈਣੀ ਆ। ਪੇਸਟਿੰਗ ਪੱਟੀ ਆਪਾਂ ਲੈਣੀ ਆ ਤਿੰਨ ਇੰਚ ਚੌੜੀ ਤੇ ਲੰਮੀ ਆਪਾਂ ਜਿੰਨੀ ਆਪਾਂ ਜਿੱਪ ਦੇ ਹਿਸਾਬ ਨਾਲ ਜਿੰਨੀ ਆਪਾਂ ਜਿੱਪ ਲਾਉਣੀ ਆ ਉਸ ਹਿਸਾਬ ਨਾਲ ਦੋ ਇੰਚ ਹੀ ਜ਼ਿਆਦਾ ਰੱਖ ਲੈਣੀ ਆ ਨੀਚੇ ਤੋਂ ਤੇ ਇੱਕ ਅੱਧਾ ਇੰਚ ਤਾਂ ਉੱਪਰ ਤੋਂ ਜ਼ਿਆਦਾ ਰੱਖ ਲੈਣੀ ਆ। ਤੇ ਪੇਸਟਿੰਗ ਪੱਟੀ ਤੇ ਆਪਾਂ ਕੱਪੜਾ ਚਿਪਕਾ ਕੇ ਤੇ ਉਹਨੂੰ ਆਪਾਂ ਸੈਂਟਰ ਦੇ ਵਿੱਚ ਉਸੇ ਤਰ੍ਹਾਂ ਹੀ ਰੱਖਾਂਗੇ ਜਿੱਥੇ ਆਪਣੀ ਕਰੀਜ਼ ਬਣਾਈ ਹੋਈ ਆ, ਉੱਥੇ ਰੱਖ ਕੇ ਤੇ ਆਪਾਂ ਨਿਸ਼ਾਨ ਲਾਵਾਂਗੇ ਉਹਦੇ ਤੇ। ਜਿਹੜੀ ਕਰੀਜ਼ ਆਪਣੀ ਉਹ ਆਪਣੀ ਸੈਂਟਰ ਦੇ ਵਿੱਚ ਆਉਣੀ ਚਾਹੀਦੀ ਹੈ ਤੇ ਆਪਾਂ ਜਿਹੜੀ ਸਿਲਾਈ ਲਾਉਣੀ ਆ ਉਹ ਆਪਾਂ ਪੈਰ ਪੈਰ ਦੀ ਸਿਲਾਈ ਛੱਡ ਕੇ ਲਾਉਣੀ ਆ ਪਾਸੇ ਤੋਂ। ਜਿਸ ਤਰ੍ਹਾਂ ਨਿਸ਼ਾਨ ਲਾਏ ਆ ਦੇਖੋ, ਉਹ ਪਾਸਿਆਂ ਤੇ ਕੰਨੀਆਂ ਤੇ ਲਾਉਣੀ ਆ ਜਿਹੜੀ ਸਿਲਾਈ ਲਾਉਣੀ ਹੈਗੀ, ਤੇ ਸੈਂਟਰ ਦੇ ਵਿੱਚ ਆਪਣੀ ਕਰੀਜ਼ ਤੇ ਆਪਣੀ ਸਿਲਾਈ ਨਹੀਂ ਆਉਣੀ ਚਾਹੀਦੀ ਗੀ। ਹੁਣ ਆਪਾਂ ਸਿਲਾਈ ਲਾਉਣੀ ਸਟਾਰਟ ਕਰਦੇ ਹਾਂ ਜੀ। ਵੀਡੀਓ ਨੂੰ ਕਰ ਦਿਓ ਲਾਈਕ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਜੇ ਤੁਹਾਨੂੰ ਨਹੀਂ ਸਮਝ ਲੱਗਦੀ ਤਾਂ ਮੈਸੇਜ ਕਰਕੇ ਤੁਸੀਂ ਪੁੱਛ ਸਕਦੇ ਹੋ ਮੈਨੂੰ। ਇਸ ਤਰੀਕੇ ਨਾਲ ਆਪਾਂ ਜਿੱਥੋਂ ਤੱਕ ਆਪਾਂ ਜਿੱਪ ਲਾਉਣੀ ਆ ਉਸ ਨਿਸ਼ਾਨ ਤੱਕ ਆਪਾਂ ਸਿਲਾਈ ਲਾ ਕੇ ਲੈ ਕੇ ਆਵਾਂਗੇ ਤੇ ਐਂਡ ਤੇ ਆਪਾਂ ਤਿਰਛੀ ਸਿਲਾਈ ਲਾਉਣੀ ਆ, ਚੌਰਸ ਨਹੀਂ ਲਾਉਣੀ ਗੀ। ਤੇ ਆਪਾਂ ਸੂਈ ਨੂੰ ਵਿੱਚ ਹੀ ਰੱਖ ਲੈਣਾ, ਵਿੱਚੇ ਰੱਖ ਕੇ ਆਪਾਂ ਤੇ ਦੂਸਰੇ ਪਾਸੇ ਨੂੰ ਮੋੜ ਦੇਣਾ ਹੈ। ਫਿਰ ਆਪਾਂ ਉੱਪਰ ਨੂੰ ਸਿਲਾਈ ਲਾਉਣੀ ਉਸੇ ਤਰ੍ਹਾਂ ਹੀ ਸਟਾਰਟ ਕਰ ਦਿਆਂਗੇ, ਪੱਟੀ ਦੇ ਉੱਪਰ ਉੱਪਰ ਲਾਉਣੀ ਆ ਤੇ ਨੀਚੇ ਆਪਣੀ ਕਰੀਜ਼ ਬਣਾਈ ਹੋਈ ਆ, ਉਹ ਕਰੀਜ਼ ਨੂੰ ਛੱਡਦੇ ਹੋਏ ਆਪਾਂ ਨਿਸ਼ਾਨ ਦੇ ਉੱਤੇ ਸਿਲਾਈ ਲਾ ਕੇ ਲੈ ਕੇ ਆਉਣੀ ਆ। ਨੀਚੇ ਪੂਰਾ ਧਿਆਨ ਰੱਖਣਾ ਵੀ ਆਪਣੀ ਸਿਲਾਈ ਆਸੇ-ਪਾਸੇ ਨਾ ਜਾਵੇ, ਜਿਹੜੀ ਆਪਣੀ ਕਰੀਜ਼ ਆ ਬਿਲਕੁਲ ਸੈਂਟਰ ਦੇ ਵਿੱਚ ਆਵੇ।
ਆਹ ਦੇਖੋ, ਆਪਣੀ ਜਿਹੜੀ ਸਿਲਾਈ ਲੱਗ ਲਈ ਆ ਗਈ ਆ। ਆਪਾਂ ਨੀਚੇ ਤੋਂ ਦੇਖ ਲੈਣਾ ਵੀ ਆਪਣੀ ਸਿਲਾਈ ਸਹੀ ਲੱਗੀ ਆ, ਵੀ ਆਪਣੇ ਕੋਈ ਬਲ ਤਾਂ ਨਹੀਂ ਪਿਆ ਸਿਲਾਈ ਦੇ ਵਿੱਚ ਨੀਚੇ ਵਾਲੇ ਪਾਸੇ। ਤੇ ਆਹ ਸਿਲਾਈ ਆਪਣੀ ਵਧੀਆ ਲੱਗੀ ਹੈ, ਬਿਲਕੁਲ ਪਰਫੈਕਟ ਤਰੀਕੇ ਨਾਲ ਲੱਗੀ ਹੈ, ਕਿਤੇ ਵੀ ਕੋਈ ਬਲ ਨਹੀਂ ਆਇਆ ਹੈਗਾ। ਤੇ ਹੁਣ ਆਪਾਂ ਇਹਨੂੰ ਸੈਂਟਰ ਦੇ ਵਿੱਚੋਂ ਕੱਟ ਦਿਆਂਗੇ। ਜਿੱਥੇ ਆਪਣੀ ਕਰੀਜ਼ ਆ, ਉਸ ਥਾਂ ਤੇ ਆਪਾਂ ਕੈਂਚੀ ਪਾ ਕੇ ਕੱਟ ਦੇਣਾ ਹੈਗਾ, ਕਰੀਜ਼ ਤੋਂ ਕੱਟ ਦੇਣਾ ਹੈ। ਕਰੀਜ਼ ਆਪਣੀ ਜਿਹੜੀ ਪੱਟੀ ਸੀ ਉਹਦੀ ਵੀ ਬਣਾਈ ਹੋਈ ਸੀਗੀ ਤੇ ਉਧਰੋਂ ਆਪਣੇ ਜਿਹੜੇ ਸੂਟ ਦੀ ਬੈਕ ਸਾਈਡ ਦੀ ਉਹਦੀ ਵੀ ਕਰੀਜ਼ ਬਣਾਈ ਹੋਈ ਸੀਗੀ ਸੈਂਟਰ ਦੀ, ਉਸ ਜਗ੍ਹਾ ਤੋਂ ਕੱਟ ਦੇਣਾ ਹੈਗਾ। ਕੱਟ ਬਿਲਕੁਲ ਧਿਆਨ ਨਾਲ ਲਾਉਣਾ ਵੀ ਆਪਣਾ ਕੱਟ ਸੂਟ ਤੇ ਨਾ ਲੱਗ ਜੇ। ਤੇ ਫਿਰ ਜਿਹੜੀ ਆਪਣੀ ਪੇਸਟਿੰਗ ਪੱਟੀ ਆ ਤੇ ਉਹਨੂੰ ਆਪਾਂ ਇੱਧਰਲੇ ਪਾਸੇ ਕੱਢ ਕੇ ਤੇ ਹੁਣ ਆਪਾਂ ਪੇਸਟਿੰਗ ਪੱਟੀ ਦੇ ਉੱਤੇ ਲਾਉਣੀ ਆ, ਸਿਲਾਈ ਲਾਉਣੀ ਆ ਜਿਹੜੀ ਆਪਾਂ ਕੁੜਤੀ ਦੇ ਉੱਤੇ ਨਹੀਂ ਲਾਉਣੀ ਹੈਗੀ। ਪੇਸਟਿੰਗ ਪੱਟੀ ਦੇ ਉੱਤੇ ਨਾਲ ਨਾਲ ਕਰਕੇ ਦੱਬਵੀਂ ਸਿਲਾਈ ਲਾਉਣੀ ਆ। ਆ ਆਪਣਾ ਹੁਣ ਸੈਂਟਰ ਆ ਗਿਆ ਨੀਚੇ ਤੋਂ, ਇੱਥੋਂ ਧਿਆਨ ਨਾਲ ਸਿਲਾਈ ਲੈ ਕੇ ਆਉਣੀ ਆ। ਉਸੇ ਤਰ੍ਹਾਂ ਹੀ ਪੱਟੀ ਨੂੰ ਬਾਹਰ ਕੱਢਦੇ ਹੋਏ ਪੱਟੀ ਦੇ ਉੱਪਰ ਉੱਪਰ ਸਿਲਾਈ ਲਾਉਣੀ ਆ।
ਸਿਲਾਈ ਆਪਾਂ ਲਾਤੀ, ਹੁਣ ਤੁਹਾਨੂੰ ਦਿਖਾਉਣੇ ਆ ਵੀ ਆਪਣੀ ਕਿਸ ਤਰ੍ਹਾਂ ਦੀ ਫਿਨਿਸ਼ਿੰਗ ਆਈ ਹੈ ਸਿਲਾਈ ਦੀ। ਹੁਣ ਆਪਾਂ ਉਹਨੂੰ ਇਸ ਤਰ੍ਹਾਂ ਦੋਨੇ ਸਾਈਡਾਂ ਨੂੰ ਜੋੜ ਕੇ, ਆਹ ਦੇਖੋ, ਆਹ ਦੇਖੋ, ਇਸ ਤਰ੍ਹਾਂ ਆਪਣੀ ਜਿਹੜੀ ਸਿਲਾਈ ਲੱਗੀ ਆ, ਬਿਲਕੁਲ ਬਹੁਤ ਜ਼ਿਆਦਾ ਫਿਨਿਸ਼ਿੰਗ ਆਈ ਆ। ਪੱਟੀਆਂ ਬਿਲਕੁਲ ਅੰਦਰ ਹੋ ਗਈਆਂ ਤੇ ਜਿਹੜੀ ਆਪਣੀ ਪਾਈਪਿੰਗ ਆ ਗੁੰਮ ਲੱਗੂਗੀ ਬਿਲਕੁਲ ਵੀ, ਲੈਸ ਜਿੱਪ ਜਿਹੜੀ ਲੱਗੂਗੀ ਬਿਲਕੁਲ ਗੁੰਮ ਲੱਗੂਗੀ। ਨੀਚੇ ਤੋਂ ਹੁੰਦਾ ਹੈ ਜੀ, ਇੱਥੇ ਆਪਣਾ ਝੋਲ ਜਿਹਾ ਨਹੀਂ ਪੈਣਾ ਚਾਹੀਦਾ ਗਾ। ਜੇ ਇੱਥੋਂ ਸਹੀ ਲੱਗ ਗਈ ਆਪਣੀ ਸਿਲਾਈ ਤਾਂ ਸਮਝੋ ਤੁਹਾਡੀ ਜਿਹੜੀ ਜਿੱਪ ਆ ਉਹ ਵੀ ਬਿਲਕੁਲ ਵਧੀਆ ਲੱਗ ਗਈ। ਤੇ ਹੁਣ ਆਪਾਂ ਜਿੱਪ ਲਾਵਾਂਗੇ। ਜਿੱਪ ਲਾਉਣ ਦੀ ਖਾਤਰ ਆਪਾਂ ਪੈਰ ਚੜਾਵਾਂਗੇ, ਇੱਕ ਪੈਰ ਇੱਕ ਪੈਰ ਦੇ ਨਾਲ ਲਾਉਣੀ ਚਾਹੀਦੀ ਹੈ ਹਮੇਸ਼ਾ ਜਿੱਪ। ਉਹਦੇ ਵਾਸਤੇ ਆਪਾਂ ਪੈਰ ਬਦਲਾਂਗੇ, ਕਿਉਂਕਿ ਜੇ ਆਪਾਂ ਦੋ ਪੈਰਾਂ ਨਾਲ ਲਾਉਣੇ ਆ ਤਾਂ ਸਿਲਾਈ ਥੋੜ੍ਹਾ ਜਿਹਾ ਪਿੱਛੇ ਕਰਕੇ ਲੱਗਦੀ ਹੈ ਤੇ ਫਿਰ ਫਿਨਿਸ਼ਿੰਗ ਨਹੀਂ ਆਉਂਦੀ। ਤੇ ਇਹਦੇ ਵਾਸਤੇ ਆਪਾਂ ਨੂੰ ਇੱਕ ਪੈਰ ਚੜਾਉਣਾ ਪਊਗਾ, ਇੱਕ ਪੈਰ ਚੜਾ ਕੇ ਆਪਾਂ ਸਿਲਾਈ ਲਾਵਾਂਗੇ। ਫਿਰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਟਿਕਾ ਕੇ ਕਮੀਜ਼ ਨੂੰ ਰੱਖ ਲੈਣਾ ਹੈਗਾ ਵੀ ਆਪਾਂ ਜਿੱਪ ਅਟੈਚ ਕਰਨੀ ਆ। ਤੇ ਆਪਾਂ ਜਿੱਪ ਨੂੰ ਪੁੱਠੀ ਕਰਕੇ ਖੋਲ੍ਹ ਲੈਣਾ ਹੈਗਾ, ਖੋਲ੍ਹ ਕੇ ਪੁੱਠੀ ਕਰਕੇ ਰੱਖਣਾ ਹੈਗਾ। ਜਿਹੜਾ ਉਹਦਾ ਕੁੰਡਾ ਹੈ ਉਹਨੂੰ ਵਿੱਚ ਵਾਲੀ ਸਾਈਡ ਕਰਕੇ ਇਸ ਤਰੀਕੇ ਨਾਲ ਵਿੱਚ ਵਾਲੇ ਪਾਸੇ ਕਰਕੇ ਆਪਾਂ ਸਿਲਾਈ ਨੂੰ ਤੇ ਨਾਲ ਨਾਲ ਕਰਕੇ ਸਿਲਾਈ ਲਾਉਣੀ ਸਟਾਰਟ ਕਰ ਦਾਂਗੇ ਕੁੰਡਾ ਵਿੱਚ ਕਰਕੇ। ਇੱਕ ਪਾਸੇ ਤੋਂ ਆਪਾਂ ਸਿਲਾਈ ਲਾਉਣੀ ਸਟਾਰਟ ਕਰ ਦਾਂਗੇ ਤੇ ਆਪਾਂ ਉਸੇ ਤਰ੍ਹਾਂ ਹੀ ਫਿਰ ਨੀਚੇ ਤੱਕ ਲੈ ਕੇ ਆਵਾਂਗੇ ਸਿਲਾਈ, ਤੇ ਫਿਰ ਉਹ ਉਸੇ ਪੈਰ ਨਾਲ ਹੀ ਆਪਾਂ ਨੀਚੇ ਤੋਂ ਫੇਰ ਤਾਂਹ ਨੂੰ ਲੈ ਕੇ ਆਵਾਂਗੇ ਸਿਲਾਈ ਨੂੰ। ਪਹਿਲਾਂ ਉੱਪਰ ਤੋਂ ਨੀਚੇ, ਫਿਰ ਨੀਚੇ ਤੋਂ ਤਾਂਹ ਨੂੰ ਲੈ ਕੇ ਆਵਾਂਗੇ, ਫਿਰ ਆਪਾਂ ਨੂੰ ਪੈਰ ਬਦਲਣ ਦੀ ਜ਼ਰੂਰ ਨਹੀਂ ਜ਼ਰੂਰਤ ਨਹੀਂ ਹੁੰਦੀ। ਤੇ ਇਸ ਤਰ੍ਹਾਂ ਆਪਾਂ ਸਿਲਾਈ ਨੂੰ ਬਿਲਕੁਲ ਸਿੱਧਾ ਕਰਕੇ, ਕੱਪੜੇ ਨੂੰ ਬਿਲਕੁਲ ਸਿੱਧਾ ਕਰਕੇ ਇਸੇ ਤਰ੍ਹਾਂ ਹੀ ਧਿਆਨ ਦੇ ਨਾਲ ਦੂਸਰੇ ਪਾਸੇ ਤੋਂ ਫੇਰ ਲੈ ਕੇ ਆਵਾਂਗੇ ਸਿਲਾਈ ਨੂੰ।
ਧਿਆਨ ਨਾਲ ਰੱਖਣਾ ਹੈਗਾ ਕੱਪੜੇ ਨੂੰ ਵੀ ਆਪਣਾ ਕੋਈ ਵਲ ਨਾ ਪਵੇ। ਤੇ ਇਕੱਲੇ ਆਪਾਂ ਪੱਟੀ ਤੇ ਤੇ ਜਿੱਪ ਤੇ ਹੀ ਲਾਉਣੀ ਹੈਗੀ ਇਹ ਸਿਲਾਈ, ਕੱਪੜੇ ਤੇ ਨਹੀਂ ਆਉਂਦੀ। ਕੱਪੜੇ ਨੂੰ ਆਪਾਂ ਪਾਸੇ ਕਰ ਦੇਣਾ। ਜਿਹੜੀ ਆਪਾਂ ਦਾਬਵੀਂ ਸਿਲਾਈ ਲਾਈ ਸੀ ਬਿਲਕੁਲ ਉਹਦੇ ਉੱਪਰ ਕਰਕੇ ਲਾਉਣੀ ਹੈਗੀ ਜਿੱਪ, ਉਹਦੇ ਉੱਪਰ ਕਰਕੇ ਜਿੱਪ ਲਾਉਣੀ ਹੈ। ਉਹਦੇ ਨਾਲੋਂ ਥੋੜ੍ਹਾ ਜਿਹਾ ਵਧਾ ਕੇ ਰੱਖਣੀ ਆ ਜਿੱਪ ਜਿਹੜੀ ਰੱਖਣੀ ਆ, ਉਹਦੇ ਨਾਲੋਂ ਵਧਾ ਕੇ ਰੱਖਣੀ ਆ ਉਹ ਸਿਲਾਈ ਨਾਲੋਂ। ਤੇ ਹੁਣ ਆਪਾਂ ਬਾਹਰ ਕੱਢਦੇ ਹਾਂ ਜਿੱਪ ਨੂੰ ਤੇ ਇਹਨੂੰ ਪੂ ਹੌਲੀ ਕਰ ਹੌਲੀ ਕਰਕੇ ਕੱਢਣਾ ਹੈਗਾ ਸਲਾ ਜਿੱਪ ਨੂੰ ਬਾਹਰ, ਕਿਉਂਕਿ ਧਾਗੇ ਹੁੰਦੇ ਆ ਤੇ ਧਾਗਿਆਂ ਦੇ ਵਿੱਚ ਆਪਣਾ ਕਮੀਜ਼ ਫਟਣ ਦਾ ਵੀ ਡਰ ਹੁੰਦਾ ਹੈਗਾ। ਤੇ ਇਸ ਤਰ੍ਹਾਂ ਕਰਕੇ ਆਪਾਂ ਹੌਲੀ ਹੌਲੀ ਇਹਨੂੰ ਆਪਾਂ ਬਾਹਰ ਕੱਢ ਲਾਂਗੇ ਜਿੱਪ ਨੂੰ, ਉੱਪਰ ਤੱਕ ਲੈ ਕੇ ਜਾਵਾਂਗੇ। ਧਾਗੇ ਕੱਟ ਲੈਣੇ ਹੈਗੇ ਪਹਿਲਾਂ, ਕਿਉਂਕਿ ਧਾਗਿਆਂ ਦੇ ਵਿੱਚ ਅੜੀ ਹੁੰਦੀ ਹੈ ਸਿਲਾਈ ਵਾਲਿਆਂ 'ਚ। ਇਸ ਤਰ੍ਹਾਂ ਆਪਣੀ ਜਿਹੜੀ ਜਿੱਪ ਆ ਕੰਪਲੀਟ ਹੋ ਗਈ ਲੱਗ ਕੇ। ਤੇ ਹੁਣ ਆਪਾਂ ਇਹਦੀ ਨੀਚੇ ਤੋਂ ਫਿਨਿਸ਼ਿੰਗ ਕਰਾਂਗੇ। ਦੇਖੋ ਨੀਚੇ ਤੋਂ ਬਹੁਤ ਵਧੀਆ ਜਿੱਪ ਲੱਗੀ ਆ, ਨੀਚੇ ਕੋਈ ਝੋਲ ਨਹੀਂ ਪਿਆ। ਇਸ ਜਗ੍ਹਾ ਤੇ ਝੋਲ ਪੈ ਜਾਂਦਾ ਹੁੰਦਾ ਗਾ ਜੇ ਨਾ ਵਧੀਆ ਲੱਗੀ ਹੋਵੇ ਤਾਂ। ਇੱਥੇ ਆਪਣੀ ਵਧੀਆ ਬਿਲਕੁਲ ਫਿਨਿਸ਼ਿੰਗ ਆਈ ਆ। ਤੇ ਚਾਕ ਆ ਜਿਹੜਾ, ਚਾਕ ਦਾ ਨਿਸ਼ਾਨ ਆਪਾਂ ਲਾ ਦਾਂਗੇ। ਤੇ ਹੁਣ ਆਪਾਂ ਨੀਚੇ ਤੋਂ ਫਿਨਿਸ਼ਿੰਗ ਕਰਦੇ ਹਾਂ। ਨੀਚੇ ਤੋਂ ਆਪਾਂ ਜਿਹੜੀ ਵਾਧੂ ਆ ਉਹਨੂੰ ਆਪਾਂ ਕੱਟ ਕਰ ਦਾਂਗੇ ਤੇ ਸਾਈਡਾਂ ਤੋਂ ਮੋੜ ਦਾਂਗੇ।
ਇਹਦੀ ਫਿਨਿਸ਼ਿੰਗ ਕਰਨੀ ਜ਼ਰੂਰੀ ਆ, ਨਹੀਂ ਫਿਰ ਆਪਣੇ ਪਿੱਛੇ ਢੂਈ ਤੇ ਚੁਭਣ ਲੱਗ ਜਾਂਦੀ ਇਹ। ਤੇ ਇਹਨੂੰ ਬਿਲਕੁਲ ਪਰਫੈਕਟ ਤਰੀਕੇ ਨਾਲ ਆਪਾਂ ਸਿਲਾਈ ਕਰ ਦੇਣਾ ਹੈਗਾ। ਤੇ ਨੀਚੇ ਆਪਾਂ ਫੇਰ ਸਿਲਾਈ ਲਾ ਦੇਣੀ ਆ ਤੇ ਵਾਧੂ ਨੂੰ ਆਪਾਂ ਕੱਟ ਦੇਣਾ ਹੈਗਾ। ਤੇ ਹੁਣ ਆਪਾਂ ਉੱਪਰ ਗਲੇ ਤੇ ਲਾ ਕੇ ਰੇਬ ਪੱਟੀ ਤੇ ਗਲੇ ਨੂੰ ਪੂਰਾ ਕਰ ਲਾਂਗੇ। ਜਿੱਪ ਨੂੰ ਆਪਾਂ ਖੁੱਲ੍ਹਾ ਵੀ ਛੱਡ ਸਕਦੇ ਹਾਂ ਤੇ ਜਿੱਪ ਨੂੰ ਆਪਾਂ ਉੱਪਰ ਰੇਬ ਪੱਟੀ ਲਾ ਕੇ ਆਪਾਂ ਬੰਦ ਵੀ ਕਰ ਸਕਦੇ ਹਾਂ, ਇਹ ਆਪਣੀ ਚੁਆਇਸ ਅਨੁਸਾਰ ਹੈਗਾ। ਤੇ ਪਰ ਮੈਂ ਇੱਥੇ ਬੰਦ ਕਰੂੰਗੀ ਇਹਨੂੰ। ਹੁਣ ਆਪਾਂ ਛੋਟੇ ਛੋਟੇ ਕੱਟ ਪਾ ਦਾਂਗੇ ਵਿੱਚ ਤੇ ਗਲੇ ਨੂੰ ਫਿਨਿਸ਼ਿੰਗ ਨਾਲ ਵਧੀਆ ਬਾਹਰ ਆਊਗਾ। ਤੇ ਹੁਣ ਆਪਾਂ ਦੱਬਵੀਂ ਸਿਲਾਈ ਲਾ ਕੇ ਆਪਾਂ ਗਲਾ ਕਰ ਲਾਂਗੇ ਕੰਪਲੀਟ। ਤੇ ਹੁਣ ਆਪਾਂ ਇਹਨੂੰ ਵਿੱਚ ਕਰਕੇ ਤਰਪਾਈ ਕਰ ਦਾਂਗੇ, ਵਿੱਚ ਕਰਕੇ ਤੇ ਤਰਪਾਈ ਕਰ ਦਾਂਗੇ ਇਹਦੀ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।